ਸਾਡੇ ਘਰ ਆਉਣ ਤੇ ਬਹੁਤ ਜੀ ਆਇਆਂ ਕਹਿਣਾ ਔਰ ਅਜੇ ਨਹੀਂ ਖੁਸ਼ੀ ਆ ਕਿ ਅਸੀਂ ਬਾਦਲ ਸਾਹਿਬ ਨੂੰ ਮੁੱਖ ਮੰਤਰੀ ਦੇਖਣਾ ਚਾਹੁੰਦੇ ਆ ਕੋਈ ਔਤੇ ਦੀ ਸਾਨੂੰ ਨਾ ਭੁੱਖਾ ਨਾ ਕੋਈ ਡਿਮਾਂਡ ਆ ਔਰ ਜਿਸ ਤਰ੍ਹਾਂ ਇਹਨਾਂ ਨੇ ਹੁਣ ਅਕਾਲੀ ਦਲ ਚ ਦਰਜਾ ਬਦਰਜਾ ਵਰਕਰਾਂ ਦਾ ਮਾਣ ਸਨਮਾਨ ਤੇ ਪੰਥਕ ਮੁੱਦਿਆਂ ਦੀ ਅਗਵਾਈ ਕਰਨੀ ਸ਼ੁਰੂ ਕੀਤੀ ਹੈ ਤਾਂ ਮੈਨੂੰ ਇਹ ਕਹਿਣ ਚ ਗੁਰੇਜ਼ ਨਹੀਂ ਕਿ ਉਹ ਦੂਰ ਨਹੀਂ ਹੈ ਜਦੋਂ ਪੰਜਾਬ ਤੇ ਪੰਥ ਦੀ ਅਗਵਾਈ ਕਰਨ ਲਈ ਲੋਕ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾਉਣਗੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਮੈਂ ਬਹੁਤਾ ਸਮਾਨ ਨਹੀਂ ਲੈਣਾ ਅੱਜ ਸਰਦਾਰ ਸੁਖਵੀਰ ਸਿੰਘ ਬਾਦਲ ਸਾਡੇ ਗ੍ਰਹਿ ਵਿਖੇ ਆਏ ਨੇ ਔਰ ਇਹ ਸਾਡੀ ਪੰਜ ਦਹਾਕਿਆਂ ਦੀ ਪਰਵਾੜਾਂ ਦੀ ਜਿਹੜੀ ਸਾਹਜ ਆ ਉਹ ਇੱਕ ਨਵੇਂ ਅਗਾਸ ਤੇ ਆ ਇਸ ਲਈ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਸੰਬੋਧਨ ਕਰਨਗੇ ਵਾਈਸ ਜੀ ਕਾ ਖਾਨ ਸਾਹਿਬ ਵਾਈਸ ਜੀ ਬੋਲਦੇ ਸਰੋਪਾ ਪਾਣੀ ਹਾਂਜੀ ਹਾਂਜੀ ਹੋ ਗਿਆ ਜੀ ਸਰੋਪਾ ਨੂੰ ਨਾਲ ਲੈਣੇ ਸਰੋਪਾ ਪਾਣੀ ਲੋੜ ਨਹੀਂ ਪਹਿਲੀ ਦਿਨ ਸੀ ਆ ਸਰ ਅੱਜ ਅੱਜ ਬਾਦਲ ਪਰਿਵਾਰ ਵਾਸਤੇ ਖਾਸ ਕਰਕੇ ਤੇ ਸ਼ਰੋਮਨੀ ਕਾਲੀਦਲ ਵਾਸਤੇ ਸਾਨੂੰ ਬੜਾ ਸਾਡੇ ਵਾਸਤੇ ਖੁਸ਼ੀ ਹੈ ਕਿ ਵੱਡੇ ਬਾਦਲ ਸਾਹਿਬ ਦੇ ਪੂਰੀ ਜ਼ਿੰਦਗੀ ਦੇ ਸਾਥੀ ਸਰ ਜਗਦੀਸ਼ ਸਿੰਘ ਅਰਚਾ ਜੀ ਤੇ ਉਹਨਾਂ ਦਾ ਪਰਿਵਾਰ ਤੇ ਉਹਨਾਂ ਦੇ ਸਾਥੀ ਸਾਰੇ ਵਾਪਸ ਸ਼ਰੋਮਨੀ ਕਾਲੀਦਲ ਥੱਲੇ ਵਾਪਸ ਕਰ ਆਏ ਹੈ ਮੈਂ ਦਿਲ ਦੀ ਗਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਵੱਡੇ ਬਾਦਲ ਸਾਹਿਬ ਨਾਲ ਇਹਨਾਂ ਦਾ ਉਹ ਸਾਥ ਸੀ ਉਹ ਸਮੇਂ ਦਾ ਸਾਥ ਸੀ ਜਦੋਂ ਸਵੇਰੇ ਘਰੋਂ ਨਿਕਲਦੇ ਸੀ ਉਦੋਂ ਡਰ ਲੱਗਦਾ ਸੀ ਕਿ ਰਾਤ ਨੂੰ ਆਪਸ ਆਵਾਂਗੇ ਕਿ ਨਹੀਂ ਵੱਡੇ ਬਾਦਲ ਸਾਹਿਬ ਤੇ ਗੱਡੀ ਵਿੱਚ ਆਪ ਬੈਠ ਕੇ ਲੈਫਟ ਰਾਈਟ ਰਹਿ ਕੇ ਆਪਣੀ ਜਾਨ ਸਥੇਲੀ ਤੇ ਰੱਖ ਕੇ ਛਾਤੀ ਤਾਨ ਕੇ ਬਹਿਣ ਵਾਲੇ ਉਹ ਪਰਿਵਾਰਾਂ ਚੋਂ ਸੀ ਕੋਈ ਕਾਰਨ ਆਪਣੇ ਤੋਂ ਅਲੱਗ ਹੋਏ ਪਰ ਮੈਂ ਦਿਲੋਂ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਸਾਰਾ ਪਰਿਵਾਰ ਇਕੱਠਾ ਹੋਇਆ ਮੇਰੀ ਕੋਸ਼ਿਸ਼ ਰਹੀ ਹੈ ਪਿਛਲੇ ਕਈ ਦਿਨਾਂ ਤੋਂ ਤੇ ਮੈਂ ਸਾਰਿਆਂ ਨੂੰ ਵੀ ਇਹ ਕੀਤੀ ਹੈ ਕਿ ਅੱਜ ਸਾਰੇ ਪੰਜਾਬੀਆਂ ਨੂੰ ਪਾਰਟੀ ਦੇ ਪੁਰਾਣੇ ਸਾਥੀਆਂ ਨੂੰ ਇੱਕ ਛੱਡੇ ਥੱਲੇ ਆਉਣ ਦੀ ਲੋੜ ਹੈ ਕਿਉਂਕਿ ਜੈ ਜੀਆਂ ਦਿੱਲੀ ਦੀਆਂ ਪਾਰਟੀਆਂ ਨੇ ਪੰਜਾਬ ਦੀ ਤਬਾਈ ਕਰਾਨ ਕੀਤੀ ਹੈ ਦਿੱਲੀ ਦੀਆਂ ਜਿਹੜੇ ਨੈਸ਼ਨਲ ਪਾਰਟੀਆਂ ਐ ਇੱਥੇ ਰਾਜ ਕਰਨ ਵਾਸਤੇ ਆਉਂਦੀਆਂ ਐ ਕਬਜ਼ਾ ਕਰਨ ਵਾਸਤੇ ਆਉਂਦੀਆਂ ਐ ਲੁੱਟਣ ਵਾਸਤੇ ਆਉਂਦੀਆਂ ਐ ਸੇਵਾ ਕਰਨ ਵਾਸਤੇ ਨਹੀਂ ਦਿਲ ਜਿੱਤਣ ਵਾਸਤੇ ਨਹੀਂ ਉਹਨਾਂ ਵਾਸਤੇ ਜਿਵੇਂ ਅੰਗਰੇਜ਼ਾਂ ਦੀ ਈਸਟ ਇੰਡੀਆ ਕੰਪਨੀ ਦੇਸ਼ ਵਿੱਚ ਆਈ ਸੀ ਕੋਈ ਦੇਸ਼ ਨੂੰ ਤਰੱਕੀ ਕਰਾਉਣ ਵਾਸਤੇ ਨਹੀਂ ਦੇਸ਼ ਤੋਂ ਲੁੱਟਣ ਵਾਸਤੇ ਆਈ ਸੀ ਦੇਹੇ ਤੇ ਖਜ਼ਾਨਾ ਖਤਮ ਕਰਨ ਵਾਸਤੇ ਆਈ ਸੀ ਕੋਈ ਰੋਲ ਆ ਸਾਰੀਆਂ ਨੈਸ਼ਨਲ ਪਾਰਟੀਆਂ ਨੇ ਅਕਾਲੀ ਦਲ ਜੋ ਕੱਲੀ ਆਪਣੀ ਪੰਜਾਬ ਦੀ ਕੌਮ ਦੀ ਪੰਥ ਦੀ ਪੰਜਾਬੀਆਂ ਦੀ ਨਮਾਇਤਾ ਜੱਥੇਬੰਦੀ ਹੈ ਉਹਦੀ ਤੇ ਨੈਸ਼ਨਲ ਪਾਰਟੀਆਂ ਦਾ ਜ਼ਮੀਨ ਅਸਮਾਨ ਦਾ ਫਰਕ ਹੈ ਅਸੀਂ ਤੁਹਾਡੇ ਆਂ ਤੁਹਾਡੇ ਦੁੱਖ ਸੁੱਖ ਦੇ ਸਾਥੀ ਆਂ ਤੁਹਾਡੇ ਵਿੱਚੋਂ ਹੀ ਅਸੀਂ ਨਿਕਲੇ ਆਂ ਤੇ ਫੈਸਲੇ ਪੰਜਾਬ ਦੇ ਜੋ ਹੱਕ ਵੀ ਕਰਨਾ ਹੈ ਜਿਹੜੀਆਂ ਦੂਜੀਆਂ ਪਾਰਟੀਆਂ ਉਹ ਫੈਸਲੇ ਕਰਦੀਆਂ ਜੋ ਉਹਨਾਂ ਦੇ ਹੁਕਮਰਾਨ ਕਹਿੰਦੇ ਐ ਐਸ ਕਰਕੇ ਜੋ ਹਾਲਾਤ ਪੰਜਾਬ ਦੇ ਅੱਜ ਹੈ ਅੱਜ ਗੈਂਗਸਟਰ ਪੰਜਾਬ 'ਚ ਦਾ ਅੱਜ ਕਰ ਰਿਹਾ ਹੈ ਲੁੱਟ ਕੋਈ ਕੋਈਆਂ ਡਕੈਤੀਆਂ ਮੈਨੂੰ ਲੱਗਦਾ ਅੰਦੇ ਲੋਗਾਂ ਨੇ ਫਰੋਕੀਆਂ ਦਿੱਤੀਆਂ ਪੁਲਿਸ ਨਾਂ ਦੀ ਕੋਈ ਚੀਜ਼ ਨਹੀਂ ਨਸ਼ਾ ਕਰ ਕਰ ਫਰਾਲ ਦਿੱਤਾ ਮੈਂ ਇੱਕ ਗੱਲ ਮੈਂ ਜ਼ਰੂਰ ਪੰਜਾਬੀਆਂ ਨੂੰ ਸ਼ੋਰ ਕਰੂੰਗਾ ਪੰਜਾਬ ਵਿੱਚ ਸ਼੍ਰੋਮੀ ਕਾਲੀ ਦਲ ਦੇ ਰਾਜ ਆਉਣ ਤੇ ਇੱਕ ਗੈਂਗਸਟਰ ਮੀਰੂਗਾ ਪੰਜਾਬ ਤੋਂ ਮੈਂ ਤੁਹਾਨੂੰ ਅੱਜ ਦੱਸਦਾ ਨਾ ਉਹਨਾਂ ਦੇ ਸਮਰਥਕ ਰਹਿਣਗੇ ਪੰਜਾਬ ਵਿੱਚ ਵਾਪਸ ਸ਼ਾਂਤੀ ਦਾ ਮਾਹੌਲ ਉਹ ਵਾਪਸ ਲੈ ਕੇ ਆਵਾਂਗੇ ਨਾਲੇ ਨਸ਼ੇ ਖਤਮ ਕਰਨੇ ਸਾਡੀ ਜਵਾਨੀ ਨੂੰ ਬਚਾਉਣਾ ਸਾਡੇ ਵਾਸਤੇ ਨੰਬਰ 1 ਪ੍ਰਾਇਰਟੀ ਹੈ ਦੇਖੋ ਪੰਜਾਬ ਬਹੁਤ ਪਿੱਛੇ ਚਲੇ ਗਿਆ ਜਿੰਨੀ ਵੀ ਡਿਵੈਲਪਮੈਂਟ ਹੋਈ ਹੈ ਉਦੋਂ ਹੀ ਹੋਈ ਹੈ ਜਦੋਂ ਪੰਜਾਬ ਦੇ ਸ਼ਰੋਮਣੀ ਕਾਲੀ ਦਲ ਦਾ ਰਾਜ ਤੁਸੀਂ ਸਾਰੇ ਲੁਧਿਆਣੇ ਵਾਲਿਆ ਮੀਡੀਆ ਇੱਥੇ ਬੈਠਾ ਹੈ ਲੁਧਿਆਣੇ ਵਿੱਚ ਭਾਵੇਂ ਕੋਈ ਫਲਾਈਓਵਰ ਬਣਿਆ ਹੈ ਭਾਵੇਂ ਕੋਈ ਓਵਰ ਬ੍ਰਿਜ ਬਣਿਆ ਹੈ ਭਾਵੇਂ ਕੋਈ ਸੜਕਾਂ ਬਣੀਆਂ ਭਾਵੇਂ ਸੀਵਰੇਜ ਪਿਆ ਹੈ ਭਾਵੇਂ ਬਿਊਟੀਫਿਕੇਸ਼ਨ ਹੋਈ ਹੈ ਇੱਕ ਇੱਕ ਚੀਜ਼ ਕੱਲੀ ਸ਼ਰੋਮਣੀ ਕਾਲੀ ਦਲ ਨੇ ਬਣਾਈ ਹੈ ਇੱਕ ਵੀ 10 ਸਾਲ ਕੈਪਟਨ ਅਮਰਿੰਦਰ ਸਿੰਘ ਹੀ ਰਾਜ ਰਿਹਾ ਹੈ। ਆ 3 ਸਾਲਾ ਠੱਗਾਂ ਦਾ ਰਾਜ ਹੈ ਝੜੂ ਵਾਲਿਆਂ ਦਾ। ਤੁਸੀਂ ਦੱਸ ਦਿਓ ਇੱਕ ਵੀ ਇੱਥੇ ਇੱਟ ਲਾਈ ਹੋਏ। ਲਾਉਣੀ ਕੀ ਸੀ ਬਰਬਾਦ ਕਰਤਾ ਪੰਜਾਬ। ਇਸ ਕਰਕੇ ਮੈਂ ਸਾਰੇ ਪੰਜਾਬੀਆਂ ਨੂੰ ਕਹਿਣਾ ਚਾਹਣਾ ਹੈ ਜੇ ਆਪਾਂ ਨਾ ਇਕੱਠੇ ਹੋਏ ਨਾ ਆਪਣੀ ਇੱਕ ਪਾਰਟੀ ਨੂੰ ਤਗੜਾ ਕੀਤਾ ਆਪਣੀਆਂ ਅਗਲੀਆਂ ਪੀੜ੍ਹੀਆਂ ਨੂੰ ਜਵਾਬ ਪੱਕੀ ਦੇਵਾਂਗੇ। ਆ ਜਿਹੜੇ ਲੋਕ ਹੈ ਅੱਜ ਝੂਠ ਬੋਲ ਕੇ ਲਾਰੇ ਲਾ ਕੇ ਆ ਜਾਂਦੇ ਐ ਠੱਗੀ ਮਾਰ ਲੈਂਦੇ ਐ ਤੇ ਉਹਦੇ ਬਾਅਦ ਫਿਰ ਜੋ ਕਹਿੰਦੇ ਆ ਉਹਦੇ ਉਲਟ ਹੁੰਦੇ ਆ ਸੋ ਮੈਂ ਅੱਜ ਫਿਰ ਤੋਂ ਗਰਚਾ ਪ੍ਰਵਾਦ ਤੋਂ ਉਹਨਾਂ ਸਾਰੇ ਸਮੁੱਚੀ ਟੀਮ ਦਾ ਪਾਰਟੀ ਜੀ ਆਂ ਗਣਾਂ ਆਹ ਬੰਦੂਪਾਈ ਦੇ ਜੂਨ ਦੇ ਰਿਪੋਰਟਾਂ ਹਾਈ ਕਮਿਸ਼ਨ ਵਾਲੇ ਦੀ ਪਾਸ ਦੇਖਦਾ ਹੈਗਾ ਕਿ ਇਹ ਇਲੈਕਸ਼ਨ ਲੱਗ ਸਕਦੇ ਨੇ ਯਾਰ ਆਹ ਸਾਰੇ ਅਖਬਾਰਾਂ ਦੀ ਨਾ ਤੁਸੀਂ ਕਹਾਣੀਆਂ ਇੰਨੀਆਂ ਬਣਾ ਲੈਂਦੇ ਰੋਲ ਬਣਾ ਲੈਂਦੇ ਹਾਂ ਹਾਂਜੀ ਮੁੱਲਾਪੁਰੀ ਸਾਹਿਬ ਮੈਂ ਲੰਦਾ ਮੁੱਲਾਪੁਰੀ ਸਾਹਿਬ ਅਡਰੈਸ ਕਰਕੇ ਸਾਰੇ ਨੂੰ ਕੀ ਅੱਜ ਦੀ ਤਾਜ਼ਾ ਖਬਰ ਕਿਹੜੀ ਹੈ ਹੈ ਜਿਹੜਾ ਗੱਲ ਰੈਨਜ ਪਰ ਬੀਜਪੀ ਚ ਜਾ ਰਹੇ ਲੋਕ ਲੀਡਰ ਵੱਡੇ ਵੱਡੇ ਉਹਨਾਂ ਟਾਈਮ ਲੀਡਰ ਕੀ ਕਹਿਣਾ ਚਾਹੁੰਦੇ ਮੈਂ ਤਾਂ ਬੀਜਪੀ ਦੇ ਰਹਿਣ ਅਜੇ ਅਹਲੇ ਪੱਦੇ ਲੈ ਜਾਂਦੇ ਤੁਸੀਂ ਗੱਲ ਸਮਝੇ ਨੂ ਜਿਹਨੂੰ ਕੋ ਲੁਧਿਆਣੇ ਵਾਲਾ ਪੁੱਛਦਾ ਨਹੀਂ ਵੇਟ ਕਰ ਰਹੇ ਸੀ ਕਿ ਆ ਜਾਈ ਤੇ ਫਿਰ ਅਸੀਂ ਦੱਸਾਵਾਂਗੇ ਸਬਕ ਚਲੋ ਬੀਜੇਪੀ ਹੁਣ ਜੀ ਬੀਜੇਪੀ ਨੂੰ ਪਤਾ ਲੱਗ ਜਾਊਗਾ ਉਹੀ کہہ ਰਿਹਾ ਨਾ ਜਿਹੜੀਆਂ ਨੈਸ਼ਨਲ ਪਾਰਟੀਆਂ ਆ ਉੱਥੇ ਬੈਠੇ ਲੀਡਰ ਸੋਚਦੇ ਆ ਕਿ ਆ ਆਪਣੀ ਚੀਜ਼ ਐ ਉਹਨਾਂ ਨੂੰ ਪਤਾ ਹੀ ਨਹੀਂ ਕਿ ਪੰਜਾਬ ਦੇ ਵਿੱਚ ਉਹ ਬੰਦੇ ਦੀ ਕੀ ਕਦਰ ਐ ਉਹ ਜਿਹੜੀ ਨੈਸ਼ਨਲ ਪਾਰਟੀ ਆਪਣੀ ਲੋਕਲ ਲੀਡਰਸ਼ਿਪ ਨੂੰ ਵੀ ਨਹੀਂ ਪੁੱਛਦੀ ਕਿ ਇਹਨੂੰ ਲੈਣਾ ਐ ਕਿ ਨਹੀਂ ਲੈਣਾ ਉਹ ਸੋਚਦੇ ਬਿੱਟੂ ਉਹ ਪੋਟਾ ਲੈ ਲਓ ਇਹਨੂੰ ਇੱਥੇ ਭੇਜ ਦਿਓ ਕੈਪਟਨ ਸਾਹਿਬ ਉਹ ਨੇ ਇਹਨਾਂ ਨੂੰ ਪਛੈਤਰ ਭੇਜ ਤਿਓ ਬਾਅਦ ਪਤਾ ਲੱਗੂਗਾ ਜਦੋਂ ਸਾਰਿਆਂ ਦੀ ਜਬਾਨ ਤਾਂ ਜਬਤ ਹੋ ਗਈ। ਸਰਕਾਰ ਕਾਲੀਦਨ ਕੱਦ ਤੱਕ ਅਭੀ ਜਿਹੜੀਆਂ ਅਸੀਂ ਕੰਟ੍ਰੀ ਕਰ ਰਹੇ ਹਾਂ ਬਹੁਤ ਜਲਦੀ ਬਹੁਤ ਜਲਦੀ ਸਰ ਜਿਹੜੀ ਲਗਾਤਾਰ ਸਰਕਾਰ ਲੈ ਰਹੀ ਹੈ ਪਹਿਲਾਂ ਛੱਬੀਆਂ ਮੰਡੀਆਂ ਪ੍ਰਾਈਵੇਟ ਕਰਦੇ ਫਿਰ ਉਸ ਤੋਂ ਬਾਅਦ ਨੋਟੀਫਿਕੇਸ਼ਨ ਵਾਪਸ ਕੈਨਸਲ ਕਰਦੇ ਆ ਸਾਰੀ ਚੀਜ਼ ਆ ਜਿਹੜਾ ਮੁੱਖ ਮੰਤਰੀ ਇਹ ਝੜੂ ਵਾਲੀ ਪਾਰਟੀ ਆ ਸਾਰਾ ਹੀ ਇਸ਼ਾਰੇ ਤੇ ਹੁਣ ਉਹ ਡਰਦਾ ਹੈ ਆ ਜਿਹੜਾ ਮੁੱਖ ਮੰਤਰੀ ਹੈ ਡਰਦਾ ਹੈ ਕਿ ਕੇਜਰੀਵਾਲ ਬੰਗੂ ਮੈਨੂੰ ਨਾ ਅੰਦਰ ਕੀਤਾ ਜਾਏ। ਅੱਛਾ ਹੁਣ ਕੀ ਕੀਤਾ? ਜੋ ਉੱਤੋਂ ਹੁਕਮ ਆ ਰਿਹਾ ਹੈ। ਕੋਈ ਮੰਨ ਰਿਹਾ ਹੈ। ਪ੍ਰਾਈਵੇਟਾਈਜ਼ ਕਰਨਾ ਹਾਂਜੀ ਕਰ ਦਿੰਨਾ ਹੈ। ਬਾਰਡਰ ਤੇ ਰੋਕ ਲੋ ਰੋਕਣਾ ਹੈ। ਇੱਥੇ ਜੋ ਇੱਥੇ ਅ ਜੋ ਕੁਝ ਕਰਾਉਣਾ ਕਰਾਈ ਜਾਂਦੇ ਆਂ। ਭਗਵੰਤ ਮਾਨ ਤਾਂ ਡਰੇ ਬੈਠਾ ਹੈ। ਉਹ ਤਾਂ ਉਹ ਤਾਂ ਖੁਸ਼ ਹੈ ਕਿ ਕੇਜਰੀਵਾਲ ਗਿਆ ਤੇ ਸਾਰਿਆਂ ਦੇ ਸੁਪਨੇ ਉਹਨੇ ਪੂਰੇ ਕਰਤੇ। ਨਾ ਵੀ ਆ ਤਾਂ ਹੁਣ ਹੁਣ ਆ ਤਾਂ ਹੁਣ ਘਟਕੁਟਰੀ ਬਣ ਕੇ ਰਹਿ ਗਿਆ ਬੀਟੀ ਬਣ ਗਈ ਸਰ ਪੰਜਾਬ ਬਚਾਓ ਜੱਟਾਂ ਦੀ ਕਹਾਣੀ ਇੰਦੀ ਵਿੱਚ ਕਾਂਗਰਸ ਦਾ ਫੋਰ ਸਟੈਂਡਰਡ ਹੈ ਇਸ ਤੇ ਡੈਮੋਸਟ੍ਰੇਟ ਹੈ ਅੱਜ ਗਵਰਨਰ ਨੂੰ ਮੰਗ ਮੰਗਦਰ ਦੇ ਕੇ ਆਏ ਨੇ ਸ਼ਰਾਬ ਦੇ ਮਾਮਲੇ ਦੇ ਵਿੱਚ ਉਹ ਕਹਿੰਦੇ ਉਥੇ ਧੰਨਾਂ ਲਾ ਰਹੇ ਨੇ ਉਥੇ ਮੈਂ ਉਹੀ ਕਹਿ ਰਿਹਾ ਦੋ ਚੋਰ ਇਕੱਠੇ ਹੋਏ ਹੈ ਸ਼ਰਾਬ ਪਟਾਲਾ ਜੋ ਪੰਜਾਬ ਚ ਹੈ ਉਹ ਦਿੱਲੀ ਵਾਲੇ ਤੋਂ ਵੱਡਾ ਪਟਾਲਾ ਹੈ ਤੇ ਉਸੇ ਹੀ ਉਸੇ ਜਿਹਨੇ ਦਿੱਲੀ ਕੀਤਾ ਉਹੀ ਆਰਕੀਟੈਕਟ ਹੈ ਦਾ ਪੰਜਾਬ ਦਾ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਗਵਰਨਰ ਦੇ ਕੋਲ ਗਏ ਕੇ ਸੁਆਸਤੀ ਆ ਉੱਥੇ ਜਾ ਕੇ ਕੇਜਰੀਵਾਲ ਨੂੰ ਕਰ ਟੂ ਬਚਾਉਣ ਦੀ ਗੱਲ ਕਰਦੇ ਹੋ ਜੇ ਜੇ ਤੁਹਾਡੀ ਹਿੰਮਤ ਹੈ ਤੇ ਉੱਥੇ ਸੇਮ ਘੁਟਾਲਾ ਹੈ ਉਹ ਸੇਮ ਉਹ ਤੋਂ ਵੱਡਾ ਘੁਟਾਲਾ ਇੱਥੇ ਆ ਉਹੀ ਕੰਪਨੀਆਂ ਜਿਨ੍ਹਾਂ ਨੂੰ ਉੱਥੇ ਦਿੱਤਾ ਹੈ ਉਹੀ ਕੰਪਨੀ ਨੂੰ ਇੱਥੇ ਦਿੱਤਾ ਹੈ ਉਹੀ ਪਾਲਿਸੀ ਉੱਥੇ ਹੈ ਵਾਟ ਟੂ ਵਾਟ ਆ ਪਾਲਿਸੀ ਇੱਥੇ ਹੈ ਆ ਡਰਾਮੇ ਆ ਸਾਰੇ ਇਕੱਠੇ ਆ ਇਸ ਕਰਕੇ ਮੈਂ ਕਹਿੰਦਾ ਪੰਜਾਬ ਨੂੰ ਵਿਚਾਰੀਏ ਆਪਣੀ ਖੇਤੀ ਪਾਰਟੀ ਤੱਕ ਰਗਾ ਜੀ ਜੀਡੀ ਵਾਲੇ ਕੀ ਕਹਿੰਦੇ ਜੰਨੂ ਜੀਡੀ ਦੇ ਨਾਮ ਤੇ ਹਰ ਬੰਦ ਨੂੰ ਡਰਾਇਆ ਜਾ ਰਿਹਾ ਮੈਂ ਕਹਾਂ ਹੁਣ ਹਰ ਇੰਡਸਟਰੀ ਸੇ ਡਰਦਾ ਵਰ ਤੋਂ ਜੀਡੀ ਜੀਡੀ ਹਲੇ ਤਾਂ ਥੋੜੀ ਪਾਰੀ ਐ ਥੋੜੀ ਹੋਣ ਵਾਲੀ ਐ ਜੇ ਖਬਰ ਗਲਤ ਨਹੀਂ ਜੀਡੀ ਆ ਥੋੜੀ ਜੀਡੀ ਆ